Punjab ਦੇ ਵਿੱਚ ਅਕਸਰ ਲੋਕ ਮਾਰਕੀਟ ਦੇ ਵਿੱਚ ਬੈਠ ਕੇ, ਗੱਡੀਆਂ ਦੇ ਵਿੱਚ ਬੈਠ ਕੇ ਨਾਲੇ ਖਾਂਦੇ ਪੀਂਦੇ ਨੇ ਤੇ ਨਾਲੇ ਹੀ ਪੈਗ ਲਗਾਏ ਜਾਂਦੇ ਨੇ। ਅਕਸਰ ਦੇਖਣ ਨੂੰ ਮਿਲਦਾ ਹੈ, ਸ਼ਿਕਾਇਤਾਂ ਵੀ ਹੁੰਦੀਆਂ ਨੇ, ਪੁਲਿਸ ਐਕਸ਼ਨ ਵੀ ਲੈਂਦੀ ਹੈ, ਪਰ ਲੋਕ ਸੁਧਰਨ ਦਾ ਨਾਮ ਨਹੀਂ ਲੈਂਦੇ। ਅਜਿਹੇ ਮਾਮਲੇ ਕਈ ਵਾਰ ਸਾਹਮਣੇ ਆਏ ਨੇ ਤਾਂ ਫਿਰ ਪੁਲਿਸ ਹੁਣ ਸਖਤੀ ਨਾਲ ਐਕਸ਼ਨ ਲੈਂਦੀ ਹੈ ਤਾਂ ਲੋਕ ਕਹਿੰਦੇ ਨੇ ਕਿ ਪੁਲਿਸ ਧੱਕਾ ਕਰਦੀ ਹੈ, ਪਰ ਲੋਕ ਖੁਦ ਨਹੀਂ ਸੁਧਰਦੇ। ਦੇਖੋ ਕਿਸ ਤਰੀਕੇ ਦੇ ਨਾਲ ਖਰੜ ਦੇ ਵਿੱਚ ਪੰਜਾਬ ਪੁਲਿਸ ਨੇ, ਖਰੜ ਪੁਲਿਸ ਨੇ ਇੱਕ ਰੇਡ ਮਾਰੀ ਤਾਂ ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਕਰਕੇ ਕਈ ਚਲਾਨ ਕੱਟੇ ਤੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਗਿਆ, ਲੀਗਲ ਐਕਸ਼ਨ ਲਿਆ ਜਾ ਰਿਹਾ। ਇਹ ਸਭ ਕੁਝ ਇਸ ਲਈ ਕੀਤਾ ਗਿਆ ਕਿਉਂਕਿ ਮਾਰਕੀਟ ਦੇ ਵਿੱਚ ਬੈਠ ਕੇ ਸ਼ਰੇਆਮ ਗੱਡੀਆਂ ਦੇ ਵਿੱਚ ਸ਼ਰਾਬ ਪੀਤੀ ਜਾ ਰਹੀ ਸੀ, ਜਦ ਕਿ ਪੰਜਾਬ ਦੇ ਵਿੱਚ ਠੇਕਿਆਂ ਦੇ ਨਾਲ ਨਾਲ ਹਾਤੇ ਬਣੇ ਹੋਏ ਨੇ, ਉੱਥੇ ਬੈਠ ਕੇ ਸ਼ਰਾਬ ਪੀਣ ਲਈ ਥਾਂ ਬਣੀ ਹੋਈ ਹੈ, ਪਰ ਫਿਰ ਵੀ ਲੋਕਾਂ ਦੀ ਜੋ ਆਦਤ ਹੈ ਕਿ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ ਪੀਣੀ ਹੈ, ਉਸ ਨੂੰ ਲੈ ਕੇ ਹੁਣ ਪੁਲਿਸ ਸਖਤ ਹੋ ਚੁੱਕੀ ਹੈ। ਤਾਂ ਇਸੇ ਤਰੀਕੇ ਦੇ ਨਾਲ ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਵੱਲੋਂ ਗਿਲਕੋ ਵੈਲੀ ਦੇ ਵਿੱਚ ਨਾਕਾ ਲਗਾਇਆ ਗਿਆ। ਉੱਥੇ ਖਰੜ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ, ਲੋਕਾਂ ਨੂੰ ਘੇਰਿਆ, ਉਹਨਾਂ ਦੇ ਟੈਸਟ ਵੀ ਕੀਤੇ ਤੇ ਕਈ ਲੋਕ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਸੀ ਤਾਂ ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ, ਉਹਨਾਂ ਦੇ ਵੀ ਟੈਸਟ ਕੀਤੇ ਗਏ ਤੇ ਚਲਾਨ ਕੱਟੇ ਗਏ ਨੇ। ਤਾਂ ਹੁਣ ਪੁਲਿਸ ਸਖਤ ਹੈ ਕਿ ਮਾਰਕੀਟ ਦੇ ਵਿੱਚ ਜੋ ਲੋਕ ਬੈਠ ਕੇ ਸ਼ਰਾਬ ਪੀਂਦੇ ਨੇ, ਗੱਡੀਆਂ ਦੇ ਵਿੱਚ ਸ਼ਰੇਆਮ ਨਸ਼ਾ ਕਰਦੇ ਨੇ, ਉਹਨਾਂ ਦੇ ਖਿਲਾਫ ਹੁਣ ਪੁਲਿਸ ਨੇ ਮੁਹਿੰਮ ਵਿੱਢੀ ਹੋਈ ਹੈ। ਤਾਂ ਇਸ ਮੁਹਿੰਮ ਦੇ ਵਿੱਚ ਤੁਸੀਂ ਇਹ ਤਾਂ ਸਮਝ ਸਕਦੇ ਹੋ ਕਿ ਪੁਲਿਸ ਕਿਸੇ ਵੀ ਤਰੀਕੇ ਦੀ ਢਿੱਲ ਨਹੀਂ ਵਰਤਦੀ। ਤਾਂ ਲੋਕ ਹੁਣ ਖੁਦ ਸਿਆਣੇ ਹੋਣ, ਇਹਨਾਂ ਜਗ੍ਹਾ ਤੇ ਬੈਠ ਕੇ ਸ਼ਰਾਬ ਪੀਣ ਦੀ ਬਜਾਏ ਇਹਨਾਂ ਜਗ੍ਹਾ ਤੇ ਨਸ਼ਾ ਕਰਨ ਦੀ ਥਾਂ ਜੇਕਰ ਲੋਕ ਸਮਝਦਾਰੀ ਵਰਤਣ ਤਾਂ ਉਹਨਾਂ ਦਾ ਹੋਰ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਹੈ। ਆਓ ਡੀਐਸਪੀ ਕਰਨ ਸੰਧੂ ਤੋਂ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਡਰਾਈਵ ਚਲਾਈ ਜਾ ਰਹੀ ਹੈ। ਮੋਹਾਲੀ ਦੇ ਵਿੱਚ, ਖਰੜ ਦੇ ਵਿੱਚ ਇਹ ਡਰਾਈਵ ਲਗਾਤਾਰ ਚੱਲ ਰਹੀ ਹੈ ਤੇ ਤਕਰੀਬਨ ਹਰ ਵੀਕਐਂਡ ਤੇ ਪੁਲਿਸ ਵੱਲੋਂ ਇੱਕ ਨਾ ਇੱਕ ਵੱਡੀ ਮਾਰਕੀਟ ਦੇ ਵਿੱਚ ਇਹ ਰੇਡ ਜ਼ਰੂਰ ਮਾਰੀ ਜਾਂਦੀ ਹੈ। ਲੋਕਾਂ ਨੂੰ ਉੱਥੇ ਘੇਰਿਆ ਜਾਂਦਾ ਹੈ ਤੇ ਜੋ ਸ਼ਰਾਬ ਜਾਂ ਨਸ਼ਾ ਕਰਦੇ ਹੋਏ ਮੌਕੇ ਤੇ ਮਿਲਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ।
ਸਰ, ਅੱਜ ਗਿਲਕੋ ਦੇ ਵਿੱਚ ਸਪੈਸ਼ਲ ਨਾਕਾ ਲਾਇਆ ਗਿਆ, ਪੂਰੀ ਟੀਮ ਫੋਰਸ ਤੁਹਾਡੇ ਨਾਲ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਨੇ, ਜਿਹੜੇ ਪਾਰਟਿਕੂਲਰਲੀ ਜਿਹੜੇ ਪਬਲਿਕ ਪਲੇਸਿਸ ਦੇ ਵਿੱਚ ਡਰਿੰਕਿੰਗ ਕਰਦੇ ਨੇ ਜਾਂ ਡਰੰਕ ਡਰਾਈਵਿੰਗ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ। ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ ਤਿੰਨ ਜਗ੍ਹਾ ਤੇ ਜਿਹੜਾ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਉਹਨਾਂ ਦੇ ਵਿੱਚੋਂ ਖਰੜ ਚ ਗਿਲਕੋ ਆਊਟਰ ਗਿਲਕੋ ਮਾਰਕੀਟ ਤੇ ਇਨਰ ਗਿਲਕੋ ਮਾਰਕੀਟ, ਉਹਦੇ ਵਿੱਚ ਸਮੇਤ ਮੇਰੇ ਨਾਲ ਐਸਐਚਓ ਸਾਹਿਬਾਨ ਨੇ ਅਸੀਂ ਸਪੈਸ਼ਲ ਜਿਹੜੀ ਚੈਕਿੰਗ ਕੀਤੀ ਆ। ਚੈਕਿੰਗ ਕਰਕੇ ਕੁਝ ਜਿਹੜੇ ਸ਼ੱਕੀ ਵਿਅਕਤੀ ਨੇ ਜਾਂ ਜਿਹੜੇ ਡਰਿੰਕ ਆਪਣਾ ਪਬਲਿਕ ਪਲੇਸ ਤੇ ਡਰਿੰਕ ਕਰ ਰਹੇ ਸੀ ਆਪਣੀਆਂ ਕਾਰਸ ਦੇ ਵਿੱਚ, ਉਹਨਾਂ ਦੀ ਪ੍ਰੋਪਰ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੇ ਫਰਦਰ ਜਿਹੜੀ ਕਾਰਵਾਈ ਕਰ ਰਹੇ ਆ ਤੇ ਇਹ ਜਿਹੜੀ ਕਾਰਵਾਈ ਇਹ ਫਰਦਰ ਵੀ ਜਾਰੀ ਰਹੂਗੀ।
ਤੇ ਕੁਝ ਅਨਸਰਾਂ ਦੇ ਵੱਲੋਂ ਹੁੱਲੜਬਾਜ਼ੀ ਜਿਵੇਂ ਕਰਦੇ ਆ ਗੱਡੀਆਂ ਦੇ ਵਿੱਚ ਪਾ ਕੇ, ਇੱਕ ਤੁਹਾਡੇ ਨਾਲ ਵੀ ਥੋੜੇ ਜਿਹੇ ਤੰਗ ਪਰੇਸ਼ਾਨ ਕਰਦੇ ਆ ਤੁਹਾਨੂੰ ਵੀ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਸੇਜ ਜਿਹੜਾ ਬੜਾ ਸਟ੍ਰਿਕਟ ਆ ਤੇ ਕਲੀਅਰ ਆ ਕਿ ਅਸੀਂ ਜਿਹੜੇ ਅਜਿਹੇ ਅਨਸਰ ਨੇ, ਜਿੱਥੇ ਨਿਰਧਾਰਤ ਜਗ੍ਹਾ ਉੱਥੇ ਬਹਿ ਕੇ ਆਪਣਾ ਡਰਿੰਕਿੰਗ ਕਰੋ। ਪਬਲਿਕ ਪਲੇਸਿਸ ਦੇ ਵਿੱਚ ਜਿੱਥੇ ਆਮ ਫੈਮਲੀਜ਼ ਆਉਂਦੀਆਂ ਨੇ, ਹੋਰ ਵੀ ਇੱਥੇ ਸ਼ਾਪਸ ਨੇ, ਇਸ ਜਗ੍ਹਾ ਦੇ ਵਿੱਚ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਫਿਊਚਰ ਦੇ ਵਿੱਚ ਵੀ ਜਿਹੜੀ ਅਜਿਹੀ ਕਾਰਵਾਈ ਹੈ ਇਹ ਜਾਰੀ ਰੱਖਾਂਗੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਂਗੇ।
ਸਰ, ਇਹ ਦੁਕਾਨਦਾਰਾਂ ਵੱਲੋਂ ਖਾਣ ਪੀਣ ਵਾਲੀ ਚੀਜ਼ਾਂ ਵੇਚੀਆਂ ਜਾਂਦੀਆਂ, ਮੋਸਟਲੀ ਉਹਨਾਂ ਦੁਕਾਨਾਂ ਅੱਗੇ ਹੀ ਮਤਲਬ ਖੜ੍ਹ ਕੇ ਦਾਰੂ ਪੀਤੀ ਜਾਂਦੀ, ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ?
ਦੇਖੋ ਜੀ, ਉਹਨਾਂ ਨੂੰ ਵੀ ਅਸੀਂ ਮੈਸੇਜ ਲਾਇਆ, ਪਹਿਲਾਂ ਵਾਰਨਿੰਗ ਦਿੱਤੀ ਆ। ਜੇ ਫਿਊਚਰ ਦੇ ਵਿੱਚ ਦੁਬਾਰਾ ਕੋਈ ਅਜਿਹਾ ਜਿਹੜਾ ਦੁਕਾਨਦਾਰ ਆ, ਜਿਹੜਾ ਕਿਸੇ ਨੂੰ, ਜਿਹੜਾ ਬੰਦਾ ਡਰਿੰਕ ਕਰ ਰਿਹਾ ਉਹਨੂੰ ਸਰਵ ਕਰੂਗਾ, ਤਾਂ ਉਹਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਬਿਲਕੁਲ ਅਮਲ 'ਚ ਲਿਆਂਦੀ ਜਾਊਗੀ, ਉਹਨਾਂ ਨੂੰ ਵੀ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਤਾਂ ਤੁਸੀਂ ਵੀ ਸਮਝਦਾਰ ਬਣੋ ਤੇ ਖੁੱਲੀਆਂ ਥਾਵਾਂ ਦੇ ਉੱਤੇ, ਜਨਤਕ ਥਾਵਾਂ ਦੇ ਉੱਤੇ ਕਿਸੇ ਵੀ ਤਰੀਕੇ ਦਾ ਨਸ਼ਾ ਕਰਨ ਤੋਂ ਬਚੋ। ਵੈਸੇ ਤਾਂ ਨਸ਼ੇ ਤੋਂ ਦੂਰ ਰਹੋ। On air ਇਹੀ ਕਹਿੰਦਾ ਹੈ, ਨਸ਼ਾ ਮੁਕਤ ਪੰਜਾਬ ਨੂੰ ਬਣਾਈਏ ਤੇ ਪੰਜਾਬ ਨੂੰ ਸਵਸਥ ਸਿਹਤਮੰਦ ਪੰਜਾਬ ਬਣਾਈਏ, ਰੰਗਲਾ ਪੰਜਾਬ ਬਣਾਈਏ। On air ਵੀ ਇਹੀ ਮੁਹਿੰਮ ਦੇ ਵਿੱਚ ਜੁਟਿਆ ਹੋਇਆ ਹੈ ਕਿ ਕਿਸੇ ਵੀ ਤਰੀਕੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਖਰੜ ਤੋਂ ਹਰਸ਼ਦੀਪ ਸਿੰਘ ਦੀ ਰਿਪੋਰਟ, on air.